ਸਤਿ ਸ਼੍ਰੀ ਅਕਾਲ ਜੀ, ਬਲੌਕ ਲੈ ਕੇ ਹਾਜ਼ਰ ਹੋਏ ਆ ਜੀ। ਦੇਖੋ, ਮਾਨੂਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਅਸੀਂ ਸੌ ਪਰਸੈਂਟ ਪਾਣੀ ਪਹੁੰਚਾਤਾ। ਦੇਖੋ ਜੀ, ਮਾਨੂਪੁਰ ਪਿੰਡ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਅਜੇ ਤੱਕ ਇੱਥੇ ਇੱਕ ਬੂੰਦ ਪਾਣੀ ਦੀ ਨਹੀਂ ਤੇ ਪਹੁੰਚੀ। ਆ ਦੇਖੋ ਜੀ, ਮੈਂ ਜਿਹੜਾ ਗੋਹ ਤੋਂ ਮਾਨੂਪੁਰ ਨੂੰ ਰਸਤਾ ਇੱਧਰ ਜਾਂਦਾ, ਬਰਵਾਲੀ ਵੱਲ ਨੂੰ ਸੂਏ ਨੂੰ ਲੱਗਦਾ, ਉਹਦੇ ਜਾ ਰਹੇ ਹਾਂ। ਦੇਖੋ, ਇੱਕ ਬੂੰਦ ਵੀ ਪਾਣੀ ਦੀ ਨਹੀਂ ਪਹੁੰਚੀ ਉਰੇ। ਇਹ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਸੌ ਪਰਸੈਂਟ ਪਾਣੀ ਪਹੁੰਚਾਤਾ। ਮੁੱਖ ਮੰਤਰੀ ਸਾਹਿਬ ਬੇਨਤੀ ਆ, ਸਾਡੇ ਲੋਕ ਝੋਨਾ ਲਾਉਣ ਨੂੰ ਤਿਆਰ ਨੇ, ਠੀਕ ਆ ਜੀ, ਝੋਨਾ ਲਾ ਰਹੇ ਨੇ, ਕਿਰਪਾ ਕਰੋ ਸਾਨੂੰ ਵੀ ਦਸ ਵੀਹ ਕੁ ਪਰਸੈਂਟ ਪਾਣੀ ਛੱਡ ਦਿਓ ਸੌ ਚੋਂ, ਤਾਂ ਜੋ ਅਸੀਂ ਵੀ ਮਾੜਾ ਮੋਟਾ ਝੋਨਾ ਲਾ ਸਕੀਏ। ਮੁੱਖ ਮੰਤਰੀ ਸਾਹਿਬ ਕਰੋ ਕਿਰਪਾ, ਸਾਡੇ ਗਰੀਬਾਂ ਦੇ ਵੀ ਕਰੋ ਕਿਰਪਾ ਮੁੱਖ ਮੰਤਰੀ ਸਾਹਿਬ। ਦੇਖੋ ਜੀ, ਆਹ ਤੁਹਾਡੇ ਸਾਹਮਣੇ ਆ ਇਹ, ਮੈਂ ਹੁਣ ਤੁਹਾਨੂੰ ਦੋ ਕਿਲੋਮੀਟਰ ਦਾ ਏਰੀਆ ਤੁਹਾਨੂੰ ਦਿਖਾ ਰਿਹਾ, ਠੀਕ ਆ ਜੀ। ਦੋ ਕਿਲੋਮੀਟਰ ਦੇ ਏਰੀਏ 'ਚ ਜਾ ਰਹੇ ਹਾਂ ਆਪਾਂ। ਦੇਖੋ, ਸੂਆ ਜਮਾਂ ਹੀ ਸੁੱਕਾ ਪਿਆ ਜੀ ਸੂਆ, ਬੂੰਦ ਪਾਣੀ ਨਹੀਂ ਹੈਗੀ। ਦੇਖੋ, ਧਿਆਨ ਨਾਲ ਦੇਖੋ, ਧਿਆਨ ਨਾਲ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ। ਆਹ ਦੇਖੋ, ਇੱਕ ਬੂੰਦ ਵੀ ਪਾਣੀ ਨਹੀਂ ਹੈਗੀ। ਦੇਖੋ ਜੀ, ਧਿਆਨ ਨਾਲ, ਧਿਆਨ ਨਾਲ ਦੇਖੋ ਜੀ, ਧਿਆਨ ਨਾਲ ਦੇਖੋ, ਐ ਚੰਗੀ ਤਰ੍ਹਾਂ ਦੇਖੋ ਜੀ, ਇੱਕ ਬੂੰਦ ਵੀ ਪਾਣੀ ਨਹੀਂ ਹੈਗੀ। ਦੇਖੋ ਧਿਆਨ ਨਾਲ, ਜਮਾਂ ਹੀ ਸੁੱਕਾ ਪਿਆ ਸੂਆ। ਦੇਖੋ ਜੀ ਧਿਆਨ ਨਾਲ, ਇੱਕ ਬੂੰਦ ਵੀ ਪਾਣੀ ਨਹੀਂ ਹੈਗੀ। ਮੁੱਖ ਮੰਤਰੀ ਸਾਹਿਬ ਕਰੋ ਕਿਰਪਾ, ਇੱਕ ਦਸ ਵੀਹ ਵੀਹ ਪਰਸੈਂਟ ਸਾਡੇ ਪਿੰਡ ਨੂੰ ਪਾਣੀ ਦੇ ਦਿਓ, ਮਾਨੂਪੁਰ ਨੂੰ।